ਵਰਿੰਦਰ ਸਿੰਘ ਤੂਰ ਦਾ ਵੱਡਾ ਸਨਮਾਨ ਹੋ ਰਿਹਾ ਹੈ। ਲੈ ਵੀ ਪਿਸਟਲ, ਬਹੁਤ ਬਹੁਤ ਮੁਬਾਰਕਾਂ। ਭੈਣ ਰਮਨਪ੍ਰੀਤ ਕੌਰ ਨੂੰ ਵੀ ਮੁਬਾਰਕਾਂ ਤੇ ਨਾਲ ਰਾਜੂ ਖੋਸੇ ਦੇ ਜਿਹੜੇ ਪਰਿਵਾਰਕ ਮੈਂਬਰ ਆਏ ਆ ਸਰਦਾਰ ਅਛਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਸੇਵਕ ਸਿੰਘ ਸਰਪੰਚ, ਜੀਤ ਖੋਸੇ ਹੋਣੀ, ਨਿਰਮਲ ਪ੍ਰਧਾਨ ਹੋਣੀ, ਜਿੰਨੇ ਵੀ ਯਾਰ ਦੋਸਤ ਆਏ ਆ ਸਾਰਿਆਂ ਨੂੰ ਮੁਬਾਰਕਾਂ। ਇੱਕ ਵਾਰੀ ਭਿੰਡਰਾਂ ਵਾਲੇ ਪਿਸਟਲ ਲਈ ਤਾੜੀਆਂ ਮਾਰਿਓ ਜ਼ੋਰਦਾਰ। ਲੰਮੇ ਸਮੇਂ ਤੋਂ ਟਾਪ ਦਾ ਪ੍ਰਦਰਸ਼ਨ ਕਰਦਾ ਆ ਰਿਹਾ। ਪਹਿਲਾਂ ਬਜਰੀ ਕਬੱਡੀ ਸਿਰੇ ਦੀ ਖੇਡਿਆ ਤੇ ਮਾਲਵੇ ਦੀ ਖੇਡ ਕਲੱਬ ਦਾ ਬਤੌਰੇ ਕਪਤਾਨ ਜਦੋਂ ਇਸ ਟੀਮ ਦਾ ਮੁੱਢ ਵੱਜਿਆ ਪਹਿਲੇ ਦਿਨ ਤੋਂ ਲੈ ਕੇ।
ਤੇ ਰਾਜੂ ਖੋਸੇ, ਸ਼ੰਟੀ ਘਰਾਚੋ, ਅਰਸ਼ ਲੋਹਾਰਾ, ਬਾਦਲ ਸੇਖਾ, ਇਹ ਸਾਰੇ ਖਿਡਾਰੀਆਂ ਨੂੰ, ਹਰਮਨ ਘੋਲੀਆ ਤੇ ਰਾਜੂ ਖੋਸੇ ਕੋਟਲੇ ਵਾਲਾ, ਇਹ ਸਾਰੇ ਬੁਲਟਾਂ ਤੇ ਆ ਜਾਣਗੇ। ਤੇਰ ਜੀ, ਲੱਭੀ ਨੰਗਲ ਜੀ, ਸਾਰੇ ਇਕੱਠੇ ਕਰ ਲਓ ਜੀ ਮੋਟਰਸਾਈਕਲ ਇੱਕ ਵਾਰ ਲਾਈਨ ਦੇ ਵਿੱਚ ਸਾਰੇ ਇਹ ਮੋਟਰਸਾਈਕਲ ਲਾ ਲਿਓ।
ਬਰਾਬਰ ਜੇ ਕਰ ਲਓ, ਬਰਾਬਰ ਜੇ ਕਰ ਲਓ, ਸਾਰੇ ਜਣੇ ਬਰਾਬਰ ਬਰਾਬਰ ਕਰ ਲਓ। ਵੱਡੇ ਮਾਨ ਸਨਮਾਨ ਗੱਗੀ ਲੋਪੋ, ਸੰਦੀਪ ਨੰਗਲ ਵੀ ਕਬੱਡੀ ਕਰਾਵਾ ਮਾਲਵਾ ਦੇ ਪ੍ਰਮੋਟਰਾਂ ਦੇ ਵੱਲੋਂ ਇਹਨਾਂ ਮੁੰਡਿਆਂ ਦੇ ਸਨਮਾਨ ਹੋ ਰਿਹਾ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਾਈ ਕਮਿੱਕਰ ਔਕੜ ਜਿੱਥੇ ਵੀ ਹੈ ਪਲੀਜ਼ ਉਹ ਆ ਜਾਵੇ ਤੇ ਕੁਲਦੀਪ ਕਲੇਰ ਜੀ, ਬੇਨਤੀ ਹੈ ਮੇਰੀ, ਕਮਿੱਕਰ ਔਕੜ ਤੇ ਕੁਲਦੀਪ ਕਲੇਰ ਜਿੱਥੇ ਵੀ ਹੋਣ ਜਲਦੀ ਨਾ ਆ ਜਾਣ।
ਸਾਰੇ ਖਿਡਾਰੀ ਜਿਹੜੇ ਮੋਟਰਸਾਈਕਲਾਂ ਦੇ ਲਾਗੇ ਆ ਜਾਣ।
ਬਾਈ ਬੱਬੂ ਪੱਤੋ ਜੀ, ਸੁਖ ਬਰਾੜ ਦੇ ਪਲੇਅਰਾਂ ਨੂੰ ਬੁੱਟ ਜਿਹੜੇ ਉਹ ਦਿੱਤੇ ਜਾ ਰਹੇ ਹੈ। ਸਾਰੇ ਪ੍ਰਮੋਟਰਾਂ ਨੂੰ ਬੇਨਤੀ ਹੈ, ਬਾਈ ਬਲਜਿੰਦਰਾ ਭਿੰਡਰ, ਗੇਲਾ ਭਿੰਡਰ, ਪ੍ਰਿੰਸ ਆਇਆ ਹੋਇਆ ਕੈਨੇਡਾ ਤੋਂ।
ਨਾਲ ਸ਼ਾਂਤੀ ਘਰਾਚੋਂ ਦਾ ਇੱਕ ਬੁਲਟ।
ਸੋਮਾ ਘਰਾਚੋ ਜੀ ਵੀ ਇਸ ਸਨਮਾਨ ਦੇ ਵਿੱਚ ਸੁਗਰਾ
ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਹ ਲਾਈਟਾਂ ਥੋੜੀਆਂ ਜਿਹੀਆਂ ਮੱਧਮ ਕਰ ਲਓ ਤਾਂ ਜੋ ਫੋਟੋ ਵਧੀਆ ਤਰੀਕੇ ਨਾਲ ਆ ਜਾਣ। ਕੁਲਦੀਪ ਕਲੇਰ ਦਾ, ਕਮਿੱਕਰ ਔਗੜ ਦਾ, ਬੱਬੀ ਪੱਤੋ ਦਾ, ਰਾਜੂ ਪੱਤੋ ਦਾ, ਸਾਰੇ ਵੀਰਾਂ ਦਾ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।
ਕੈਨੇਡਾ ਤੋਂ ਵਰਿੰਦਰ ਦੌਦਰ ਦਾ ਵੀ ਧੰਨਵਾਦ ਹੈ ਤੇ ਮਾਂਗੜ ਸਾਹਿਬ ਦੀ ਸੱਜੀ ਬਾਂਹ ਸੁੱਖਾ ਤੇ ਨਹੀਂ ਆਇਆ ਸਦਰਪੁਰੀਆ, ਸਾਰਿਆਂ ਦਾ ਸਤਿਕਾਰ ਇਹ ਯਾਰ ਨੇ।
ਇੱਕ ਜਕਾਰਾ ਲਾਓ ਇਹਨਾਂ ਨੌਜਵਾਨਾਂ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਗਾਜੀ ਦੇ ਗੁਰਭੇਜ ਦਾ ਵੀ ਧੰਨਵਾਦ ਹੈ। ਇਹ ਬੁਲਟ ਗੱਡੀਆਂ ਮਾਨ ਸਨਮਾਨ ਦੇ ਵਿੱਚ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ, ਫਾਈਨਲ ਦੀਆਂ ਟੀਮਾਂ ਵੀ ਜਲਦੀ ਦੇ ਨਾਲ ਆ ਜਾਣ, ਫਾਈਨਲ ਮੈਚ ਦੀਆਂ ਟੀਮਾਂ ਵੀ ਉਹ ਵੀ ਜਲਦੀ ਨਾਲ ਆ ਜਾਣ।
ਜ਼ੋਰਦਾਰ ਤਾੜੀਆਂ। ਭਾਈ ਜਿੱਥੋਂ ਜਿੱਥੋਂ ਬੁਲਟ ਲੰਘਦੇ ਇਹਨਾਂ ਲਈ ਤਾੜੀਆਂ ਜ਼ਰੂਰ ਮਾਰੋ ਜ਼ੋਰਦਾਰ, ਜ਼ੋਰਦਾਰ ਤਾੜੀਆਂ ਇਹਨਾਂ ਖਿਡਾਰੀਆਂ ਦੇ ਲਈ। ਪੂਰੇ ਰਾਜੂ ਖੋਸੇ ਕੋਟਲੇ ਵਾਲਾ ਮੋਟਰਸਾਈਕਲ ਹੈ, ਰੁਪਿੰਦਰ ਦੋਦਾ ਚਲਾ ਰਿਹਾ, ਉਸ ਤੋਂ ਪਿੱਛੇ ਸ਼ਿੰਦਾ ਮੋਟਰਸਾਈਕਲ ਚਲਾ ਰਿਹਾ, ਜੱਸੂ ਨੰਗਲ ਦਾ ਮਾਨ ਸਨਮਾਨ। ਉਸ ਤੋਂ ਪਿੱਛੇ ਹਰਮਨ ਘੋਰੀਆ ਤੇ ਕਾਲਾ ਟਾਰੀ ਵਾਲਾ ਮੋਟਰਸਾਈਕਲ ਚਲਾ ਰਿਹਾ, ਨਾਲ ਜੱਗੀ ਰਾਮੂ ਵਾਲਾ ਜਾਦੂ ਲੰਗਿਆਣੀਆ ਮੋਟਰਸਾਈਕਲ ਚਲਾ ਰਿਹਾ, ਅਰਸ਼ ਲੋਹਾਰੇ ਦਾ ਮਾਨ ਸਨਮਾਨ ਹੈ। ਇਧਰ ਬਾਦਲ ਸੇਖੇ ਵਾਲਾ, ਬਾੜੀ ਵਾਲਾ ਲੱਖਾ, ਅਮਨਾ ਲੋਹਾਰਾ ਤੇ ਨਾਲ ਕਹਿੰਦੇ ਗੁਰਪ੍ਰੀਤ ਵਰੇ ਸਾਹਿਬ ਦਾ ਸ਼ਾਂਤੀ ਘਰਾਚੋ ਤੇ ਕਰਨ ਘਰਾਚੋ, ਸਾਰੇ ਵੀਰਾਂ ਨੂੰ ਮੁਬਾਰਕਾਂ।
ਮਾਨ ਪਿਸਟਲ ਦੇ ਜਿੰਨੇ ਵੀ ਪਰਿਵਾਰਕ ਮੈਂਬਰ ਆਏ ਆ, ਪਿਸਟਲ ਦੀ ਭੂਆ ਜੀ ਪਰਮਜੀਤ ਕੌਰ ਜੀ ਸਾਡੇ ਦਰਮਿਆਨ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ
ਇੱਕ ਬੇਨਤੀ ਹੈ ਵੀ ਇਹ ਮੋਟਰਸਾਈਕਲ ਜਿਹੜੇ ਸਾਰੇ ਆਪੋ ਆਪਣੇ ਜਿਹੜੇ ਤੁਹਾਡੇ ਨਾਂ ਤੇ ਕਾਗਜ਼ ਆ, ਉਹੀ ਮੋਟਰਸਾਈਕਲ ਲੈ ਕੇ ਜਾਇਓ, ਨਹੀਂ ਆਪਸ ਵਿੱਚ ਬਾਅਦ ਦੇ ਵਿੱਚ ਦੂਰ ਦੂਰ ਤੱਕ ਬਦਲਦੇ ਫਿਰਿਓ। ਇਹ ਜਿਹੜੇ ਤੁਹਾਡੇ ਨਾਂ ਤੇ ਕਾਗਜ਼ ਬਣੇ ਹੋਏ ਆ, ਚਾਬੀਆਂ ਜੱਸੇ ਕੋਲੋਂ, ਉਹੀ ਲੈ ਕੇ ਜਾਣ। ਥਾਪਰ ਸਾਹਿਬ ਜੀ ਆਇਆਂ ਨੂੰ, ਸਾਡੇ ਰਾਜੂ ਥਾਪਰ ਜੀ ਉਹ ਵੀ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਸਤਿਕਾਰ। ਭੀਮ ਜੀ, ਪਲੀਜ਼ ਟੀਮ ਲਿਆਇਓ ਫਾਈਨਲ ਮੈਚ ਦੇ ਲਈ।
ਸ਼ਰਨਾ ਵੀ ਆ ਗਿਆ ਬਾਈ, ਤਾੜੀਆਂ ਮਾਰੋ ਜ਼ੋਰਦਾਰ। ਪਿਸਟਲ ਭਿੰਡਰ ਦੀ ਵਾਈਟ ਕਲਰ ਦੀ ਗੱਡੀ ਨਾਲ ਡੱਗੋ ਵਾਲਾ ਸ਼ਰਨਾ ਵੀ ਆ ਗਿਆ, ਸ਼ਰਨੇ ਨਾਲ ਵੀ ਆ ਰਹੀ ਹੈ, ਰਾਜੂ ਖੋਸਾ ਕੋਟਲਾ ਵੀ ਹੈ, ਰੁਪਿੰਦਰ ਦੋਦਾ ਵੀ ਹੈ। ਇਹ ਵੀ ਪਿਸਟਲ ਆ ਰੀਝ ਪੁਰਾਣੀ ਮਿੱਤਰਾਂ ਦੀ, ਅੱਜ ਮਾਲਵੇ ਵਾਲੇ ਪ੍ਰਮੋਟਰਾਂ ਨੇ ਪਗਾਤੀ ਹੈ। ਰੀਝ ਪੁਰਾਣੀ ਮਿੱਤਰਾਂ ਦੀ ਮਾਲਵੇ ਵਾਲੇ ਪ੍ਰਮੋਟਰਾਂ ਨੇ ਪਗਾਤੀ ਹੈ। ਇਧਰ ਪਿਰਤਾ ਚੀਮਾ, ਸੁੱਖਾ ਲੋਪੋ, ਇਹਨਾਂ ਵੀਰਾਂ ਨੂੰ ਵੀ ਬਹੁਤ ਵੱਡੀ ਮੁਬਾਰਕਬਾਦ ਹੈ, ਸਾਰਿਆਂ ਦਾ ਧੰਨਵਾਦ। ਤੇ ਪਿਸਟਲ ਦੇ ਦਾਦੀ ਜੀ ਮਾਤਾ ਸੁਰਜੀਤ ਕੌਰ ਜੀ, ਉਹ ਵੀ ਸਾਡੇ ਦਰਮਿਆਨ ਆਏ ਹੋਏ ਆ, ਉਹਨਾਂ ਨੂੰ ਵੀ ਅਸੀਂ ਮੁਬਾਰਕਬਾਦ ਦਿੰਦੇ ਆ। ਪਾਲ ਸਿੰਘ ਤੂਰ ਦਾ ਪਰਿਵਾਰ, ਮੁਖਤਿਆਰ ਸਿੰਘ ਤੂਰ ਦਾ ਪਰਿਵਾਰ ਤੇ ਮਾਤਾ ਸੁਖਜੀਤ ਕੌਰ ਕੈਨੇਡਾ ਤੋਂ ਤੱਕਦੀ ਹੋਣੀ ਹੈ ਵੀ ਮੇਰੇ ਪੁੱਤਰ ਦਾ ਸਨਮਾਨ ਨੰਗਲ ਦੇ ਵਿੱਚ ਹੋ ਰਿਹਾ ਹੈ ਵੱਡੀ ਗੱਡੀ ਦੇ ਨਾਲ। ਭੈਣ ਰਮਨਪ੍ਰੀਤ ਕੌਰ ਕੈਨੇਡਾ ਤੋਂ ਤੱਕਦੀ ਹੋਣੀ ਹੈ, ਉਹਨਾਂ ਨੂੰ ਵੀ ਬਹੁਤ
ਬਹੁਤ ਬਹੁਤ ਮੁਬਾਰਕ। ਵਿਸ਼ੇਸ਼ ਯਾਦ ਮੇਰੇ ਵੀਰੋ, ਮਹਾਨ।